Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਜਪਾ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਵੱਡੀ ਜਿਹੜੀ ਕਿ ਵਪਾਰ ਮਿਲਣੀ ਹੈ ਉਹ ਰੱਖੀ ਗਈ ਹੈ, ਦਿੱਗਜ ਆਗੂ ਪਹੁੰਚ ਰਹੇ ਨੇ। ਤਾਂ ਸਾਡੇ ਨਾਲ Tarun Chugh ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਵੇਂ ਦੇਖਦੇ ਹੋ ਅੱਜ ਲੁਧਿਆਣਾ ਦੇ ਵਿੱਚ ਵੱਡੀ ਇੱਕ ਵਪਾਰ ਮਿਲਣੀ ਪਹੁੰਚ ਰੱਖੀ ਗਈ ਹੈ, ਤਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਪਹੁੰਚ ਰਹੇ ਨੇ, ਕਿਵੇਂ ਦਾ ਜਿਹੜਾ ਕਿ ਰਿਸਪੌਂਸ ਹੈ ਵਪਾਰੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਐਸਾ ਹੈ ਕਿ ਬਹੁਤ ਉਤਸ਼ਾਹ ਹੈ ਵਪਾਰੀਆਂ ਔਰ ਇੰਡਸਟਰੀ 'ਚ, ਕਿਉਂਕਿ ਉਹਨਾਂ ਨੂੰ ਲੱਗ ਅੱਜ ਸਿੱਧ ਹੋ ਚੁੱਕਾ ਹੈ ਕਿ ਦੇਸ਼ ਦੇ ਉਦਯੋਗ ਔਰ ਵਪਾਰ ਨੂੰ ਅਗਰ ਬੂਸਟ ਦੇਣਾ ਹੈ ਤੇ ਨਰਿੰਦਰ ਮੋਦੀ ਜੀ ਦੀ ਚਾਰ ਸੌ ਪਾਰ ਜ਼ਰੂਰੀ, ਚਾਹੇ ਸਟਾਕ ਮਾਰਕੀਟ ਹੋਵੇ, ਚਾਹੇ ਟ੍ਰੇਡ ਫੈਸਿਲਿਟੀਜ਼ ਹੋਣ, ਚਾਹੇ ਇੰਡਸਟਰੀਅਲ ਰੈਵੋਲੂਸ਼ਨ ਹੋਵੇ। ਨਰਿੰਦਰ ਮੋਦੀ ਜੀ ਦੀ ਇਸ ਟੈਨਿਓਰ ਦੇ ਅੰਦਰ ਦਸਾਂ ਸਾਲਾਂ 'ਚ ਕਈ ਗੁਣਾ ਵਧਿਆ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਹਮੇਸ਼ਾ ਹੀ ਇੰਡਸਟਰੀ ਔਰ ਵਪਾਰ ਨੂੰ ਫਲੋਰਿਸ਼ ਕਰਨ ਵਾਸਤੇ ਇੱਕ ਵਿਸ਼ੇਸ਼ ਧਿਆਨ ਦਿੱਤਾ। ਮੇਕ ਇਨ ਇੰਡੀਆ ਦੇ ਮਾਧਿਅਮ ਦੇ ਨਾਲ ਪੂਰੇ ਵਿਸ਼ਵ ਦੇ ਵਪਾਰ ਨੂੰ ਇੱਧਰ ਨਾਲ ਅਟੈਚ ਕੀਤਾ। ਅੱਜ ਤੁਸੀਂ ਦੇਖੋ, ਆਈਫੋਨ ਵੀ ਇੰਡੀਆ 'ਚ ਬਣ ਰਿਹਾ, ਸੈਮਸੰਗ ਵੀ ਇੰਡੀਆ 'ਚ ਬਣ ਰਿਹਾ, ਚਿਪਸ ਵੀ ਇੰਡੀਆ 'ਚ ਬਣ ਰਹੀ ਹੈ। ਅੱਜ ਇੱਕ ਰੈਵੋਲੂਸ਼ਨ ਇੰਡੀਅਨ ਇਕੋਨਮੀ 'ਚ ਆਇਆ ਔਰ ਭਾਰਤ ਜਿਹੜਾ ਸੀ ਉਹ ਤੇਰ੍ਹਵੇਂ ਚੌਦ੍ਹਵੇਂ ਨੰਬਰ ਦੀ ਅਰਥ ਵਿਵਸਥਾ ਸੀ, ਅੱਜ ਹਿੰਦੁਸਤਾਨ ਪੰਜਵੇਂ ਨੰਬਰ ਦੀ ਅਰਥ ਵਿਵਸਥਾ ਵਰਲਡ 'ਚ ਬਣਿਆ ਔਰ ਆਉਣ ਵਾਲੇ ਪੰਜਾਂ ਸਾਲਾਂ 'ਚ ਤੀਜੇ ਨੰਬਰ 'ਤੇ ਪਹੁੰਚਣਾ।
ਤਰੁਣ ਜੀ, ਵਪਾਰੀਆਂ ਦੇ ਵਿੱਚ ਸੈਕਸ਼ਨ ਤਰਤਾਲੀ ਬੀ ਐਚ ਨੂੰ ਲੈ ਕੇ ਕਾਫੀ ਜ਼ਿਆਦਾ ਨਿਰਾਸ਼ਾ ਵਾ।
ਕਿਹਦੇ ਬਾਰੇ?
ਸੈਕਸ਼ਨ ਤਰਤਾਲੀ ਬੀ ਐਚ ਹੈ ਕੋਈ, ਉਸ ਨੂੰ ਲੈ ਕੇ ਕਾਫੀ ਨਿਰਾਸ਼ਾ ਵਾ।
ਉਹ ਕੀ ਹੈ?
ਉਹ ਵਪਾਰੀ ਕਹਿੰਦੇ ਵੀ ਸਾਡੇ ਲਈ ਸਹੀ ਨਹੀਂ ਹੈਗਾ, ਜਿਹੜੇ ਛੋਟੇ ਉਦਯੋਗਪਤੀ ਔਰ ਉਹ ਉਹ ਵਪਾਰੀ ਇਹ ਗੱਲ ਕਹਿ ਰਹੇ ਨੇ।
ਕੀ ਹੈ ਦੱਸੋ ਨਾ। ਨਹੀਂ, ਕੀ ਹੈ? ਐਸਾ ਹੈ ਕਿ ਵਪਾਰ ਦੇ ਅੰਦਰ ਪੇਮੈਂਟਸ ਔਰ ਉਹਨੂੰ ਠੀਕ ਟਾਈਮ ਤੇ ਹੋਣ, ਉਹਦੇ ਐਸੇ ਹੋਏਗਾ, ਪਰ ਉਹ ਛੋਟੇ ਵਪਾਰ ਵਾਸਤੇ ਨਹੀਂ ਹੈਗਾ।
ਅੱਜ congress ਦੇ ਪ੍ਰਧਾਨ Mallikarjun Kharge ਅੰਮ੍ਰਿਤਸਰ ਪਹੁੰਚਦੇ ਨੇ, ਵੱਡੇ ਆਰੋਪ ਹੈ ਭਾਜਪਾ ਤੇ ਲਗਾਏ ਗਏ, ਚਾਹੇ ਉਹ ਅਗਨੀਵੀਰ ਨੂੰ ਲੈ ਕੇ ਲਗਾਏ ਗਏ ਹੋਣ, ਚਾਹੇ ਕਿਸਾਨੀ ਅੰਦੋਲਨ ਨੂੰ ਲੈ ਕੇ ਗਏ ਹੋਣ, ਜਾਂ ਫਿਰ ਜਿਹੜੇ ਪਿਛਲੇ ਦਿਨੀ ਭਾਜਪਾ ਦੇ ਵੱਲੋਂ ਕਾਨੂੰਨ ਪਾਸ ਕੀਤੇ ਗਏ ਸੀ ਉਹਨਾਂ ਨੂੰ ਲੈ ਕੇ।
ਖੜਗੇ ਸਾਹਿਬ ਤੇ ਪ੍ਰਧਾਨ ਘੱਟ ਤੇ ਪਰਿਕਰਮਾਵਾਦੀ ਜ਼ਿਆਦਾ ਨੇ। ਉਹ ਸ਼੍ਰੀਮਤੀ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਦੀ ਪਰਿਕਰਮਾ ਕਰਕੇ, ਔਰ ਪਰਿਕਰਮਾ ਹੀ ਉਹਨਾਂ ਦਾ ਮੰਤਰ ਹੈ, ਔਰ ਉਹਨਾਂ ਨੂੰ ਸਮਝਣਾ ਪਏਗਾ ਕਿ ਦੇਸ਼ ਦੀ ਜਨਤਾ ਅੱਜ congress ਨੂੰ ਔਰ ਉਹਨਾਂ ਨੂੰ ਪਸੰਦ ਨਹੀਂ ਕਰਦੀ। ਇਹ ਗਾਂਧੀ ਪਰਿਵਾਰ ਪੂਰੀ ਤਰ੍ਹਾਂ ਇੱਕਦਮ ਦੇਸ਼ ਦੇ ਅੰਦਰ ਉਹਦੇ ਲੋਕ ਉਹਦੇ ਪ੍ਰਤੀ ਘ੍ਰਿਣਾ ਕਰਦੇ।
ਪਰ ਉਹ ਦਾਅਵਾ ਕਰਕੇ ਗਏ ਨੇ ਜੀ, ਕਹਿੰਦੇ congress ਇੰਡੀਪੈਂਡੈਂਟ ਸਰਕਾਰ ਬਣਾ ਰਹੀ ਹੈ ਆਪਣੀ।
ਮੂੰਗੇਰੀਲਾਲ ਦਾ ਹਸੀਨ ਸੁਪਨਾ ਦੇਖਣ ਤੋਂ ਕੌਣ ਕਿਹਨੂੰ ਰੋਕ ਸਕਦਾ? ਕਈ ਲੋਕ ਸ਼ੇਖ ਚਿੱਲੀ ਇਹੋ ਜਿਹੇ ਲੋਕਾਂ ਨੂੰ ਕਿਹਾ ਜਾਂਦਾ ਨਾ, ਸ਼ੇਖ ਚਿੱਲੀਆਂ ਮਾਰ ਸਕਦੇ, ਕੋਈ ਰੋਕ ਨਹੀਂ ਸਕਦਾ। ਅਰੇ ਭਈਆ, ਤੁਹਾਡੇ ਕੋਲ ਕੈਂਡੀਡੇਟ ਨਹੀਂ, ਤੁਹਾਡੇ ਕੋਲ ਨੇਤਾ ਨਹੀਂ, ਤੁਹਾਡੇ ਗਠਬੰਧਨ ਦਾ ਕੋਈ ਸੰਯੋਜਕ ਨਹੀਂ, ਇੱਥੇ ਤੇ ਵੀਹ ਸੀਟਾਂ ਲੜਨ ਵਾਲਾ ਕੇਜਰੀਵਾਲ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ, ਸਤਾਰਾਂ ਸੀਟਾਂ ਲੜਨ ਵਾਲਾ ਕੇ ਸੀ ਆਰ ਸਾਹਿਬ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ। ਇਹ ਭਗਵੰਤ ਮਾਨ ਜੀ ਨੇ ਵੀ ਕਿਤੇ ਦਿਮਾਗ 'ਚ ਪਾਇਆ ਮੈਂ ਵੀ ਪ੍ਰਧਾਨ ਮੰਤਰੀ ਬਣਨਾ। ਲੇਕਿਨ ਦੇਸ਼ ਦੀ ਜਨਤਾ ਨੂੰ ਪਤਾ ਹੈ ਸਾਰੇ ਲੰਗੜੀ ਸਰਕਾਰ ਚਾਹੁੰਦੇ, ਕਮਜ਼ੋਰ ਸਰਕਾਰ ਚਾਹੁੰਦੇ, ਮਜਬੂਰ ਸਰਕਾਰ ਚਾਹੁੰਦੇ, ਲੇਕਿਨ ਦੇਸ਼ ਦੀ ਜਨਤਾ ਲੰਗੜੀ ਨਹੀਂ, ਨਰਿੰਦਰ ਮੋਦੀ ਦੇ ਨੇਤਰਤਵ ਤਗੜੀ ਸਰਕਾਰ ਚਾਹੁੰਦੀ ਹੈ। ਔਰ ਜੋ ਦੇਸ਼ ਦੀ ਜਨਤਾ ਦੀ ਆਵਾਜ਼ ਹੈ ਔਰ ਜਨਤਾ ਦਾ ਆਸ਼ੀਰਵਾਦ ਹੈ ਮੋਦੀ ਜੀ ਦੇ ਨਾਲ।
ਪੰਜਾਬ ਦੇ ਵਿੱਚ ਭਾਜਪਾ ਇੰਡੀਪੈਂਡੈਂਟ ਚੋਣ ਲੜ ਰਹੀ ਹੈ ਪਹਿਲੀ ਵਾਰੀ। ਭਾਜਪਾ ਨੂੰ ਉਮੀਦ ਹੈ ਕਿ ਵੱਡਾ ਵੋਟ ਬੈਂਕ ਇਸ ਵਾਰੀ ਪ- ਪੰਜਾਬ 'ਚੋਂ ਹਾਸਲ ਕਰਾਂਗੇ, ਪਰ ਕਿਸਾਨਾਂ ਦੀ ਗਿਣਤੀ ਵੱਡੇ ਪੱਧਰ ਤੇ ਹੈ ਪੰਜਾਬ ਦੇ ਵਿੱਚ। ਅੱਜ ਵੀ ਤੁਹਾਡੇ ਆਗੂਆਂ ਦੇ ਘਰੇ ਘਰ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ, ਕਿਸਾਨਾਂ ਨੂੰ ਸਮਝਾਇਆ ਕਿਉਂ ਨਹੀਂ ਜਾ ਰਿਹਾ? ਕਿਸਾਨਾਂ ਨਾਲ ਗੱਲਬਾਤ ਕਿਉਂ ਨਹੀਂ ਹੋ ਪਾ ਰਹੀ?
ਐਸਾ ਕਿ ਕੁਝ ਲੋਕ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ ਨੇ, ਉਹ ਜਾਣਬੁੱਝ ਕੇ ਪ੍ਰਦਰਸ਼ਨ ਕਰ ਰਹੇ। ਕਿਸਾਨਾਂ ਦੀਆਂ ਸਾਰੀਆਂ ਮੰਗਾਂ ਅਸੀਂ ਪੂਰੀਆਂ ਕੀਤੀਆਂ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਸੀਂ ਲਾਗੂ ਕੀਤੀ, ਐਮ ਐਸ ਪੀ ਦੇ ਬਾਰੇ 'ਚ ਦੇਸ਼ ਦੀ ਲੋਕ ਸਭਾ ਤੋਂ ਪ੍ਰਧਾਨ ਮੰਤਰੀ ਜੀ ਨੇ ਉਹਦੇ ਬਾਰੇ ਕਿਹਾ ਐਮ ਐਸ ਪੀ ਥੀ, ਹੈ ਔਰ ਰਹੇਗੀ। ਦੇਸ਼ ਦੇ ਅੰਦਰ ਪਹਿਲੀ ਵਾਰੀ ਹੈ ਕਿ ਕਿਸਾਨ ਦਾ ਦਾਣਾ ਦਾਣਾ, ਉਹਦਾ ਪੈਸਾ, ਇੱਕ ਇੱਕ ਪੈਸਾ ਕਿਸਾਨ ਦੇ ਸਿੱਧੇ ਬੈਂਕ ਅਕਾਊਂਟ 'ਚ ਆ ਰਿਹਾ। ਅੱਜ ਕਿਸਾਨੀ ਫਾਇਦੇਮੰਦ ਕਰਨ ਵਾਸਤੇ ਲਗਾਤਾਰ ਸਰਕਾਰ ਕੰਮ ਕਰ ਰਹੀ।
ਫਿਰ ਇੱਕ ਆਖਰੀ ਸਵਾਲ ਹੈ, ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਭਾਜਪਾ ਲੈ ਕੇ ਜਾਵੇਗੀ?
ਤੇਰਾਂ ਦੀਆਂ ਤੇਰਾਂ।
ਸੋ ਇਹ ਸਨ Tarun Chugh, ਜੋ ਵੱਡਾ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਔਰ ਨਾਲ ਹੀ ਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਕਿ ਸਰਕਾਰ ਆ ਉਹ ਬਣੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।